ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ। ਮੋਹਰਾਂ ਕਿਤੇ ਲਾਉਂਗੇ? ਤੱਕੜੀ ਤੇ। ਮੋਹਰਾਂ ਕਿਤੇ ਲਾਉਂਗੇ? ਤੱਕੜੀ ਤੇ। ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਬੀਬਾ ਹਰਸਿਮਰਤ ਕੌਰ ਬਾਦਲ ਜਿੰਦਾਬਾਦ।
ਮੋਹਰਾਂ ਕਿਤੇ ਲਾਉਂਗੇ?
ਤੱਕੜੀ ਤੇ।
ਮੋਹਰਾਂ ਕਿਤੇ ਲਾਉਂਗੇ?
ਤੱਕੜੀ ਤੇ।
ਸਾਡਾ ਐਮਪੀ
ਬੀਬਾ ਹਰਸਿਮਰਤ।
ਕੀ ਕਹਿਣਾ ਚਾਹੋਗੇ, ਅੱਜ ਮੀਟਿੰਗ ਕੀਤੀ ਗਈ ਹੈ, ਵੱਡਾ ਭਰਵਾਂ ਹੁੰਗਾਰਾ ਮਿਲਿਆ?
ਹਾਂਜੀ, ਇਹ ਪਿੰਡ ਭਾਦੜਾ ਪਹੁੰਚੇ ਸੀ ਅੱਜ ਭੈਣ ਚਰਨਜੀਤ ਦੇ ਕੌਰ ਦੇ ਘਰ। ਬਲੀਰਾਮ ਜੀਆਂ ਦੇ ਪਿੰਡ ਦੇ ਸੱਜਣ ਸਾਰੇ ਆਏ ਨੇ, ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਵਿਚਾਰਾਂ ਹੋਈਆਂ। ਬੀਬਾ ਹਰਸਿਮਰਤ ਕੌਰ ਬਾਦਲ ਜੀ ਦੇ, ਜੋ ਇੱਥੋਂ ਬਠਿੰਡਾ ਤੋਂ, ਲੋਕ ਸਭਾ ਬਠਿੰਡਾ ਤੋਂ ਚੋਣ ਲੜ ਰਹੇ ਨੇ, ਉਹਨਾਂ ਦੀ ਜਿੱਤ ਲਈ ਵਿਚਾਰਾਂ ਹੋਈਆਂ, ਵੋਟ ਲਈ ਵਿਚਾਰਾਂ ਹੋਈਆਂ। ਸੋ ਇੱਥੇ ਸਾਰੇ ਇਕੱਤਰ ਹੋਏ ਸੀਗੇ।
ਕਿਵੇਂ ਦੇਖਦੇ ਹੋ ਵੀ ਬਈ ਇੱਥੇ ਚੌਥੀ ਵਾਰ ਇਲੈਕਸ਼ਨ ਲੜਨਗੇ?
ਵੱਡੀ ਪੱਧਰ ਤੇ ਲੋਕ ਜਿਤਾ ਰਹੇ ਨੇ ਜੀ। ਵੱਡੀ ਪੱਧਰ ਤੇ ਲੋਕਾਂ ਦਾ ਮਨ ਬਣ ਚੁੱਕਿਆ ਹੈ। ਲੋਕਾਂ ਦਾ ਹਰ ਹਰ ਇੱਕ ਵਰਗ ਦੇ ਲੋਕਾਂ ਦਾ ਮਨ ਬਣ ਚੁੱਕਿਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਇੱਥੋਂ ਵੱਡੀ ਲੀਡ ਤੇ ਜਿਤਾਉਣਾ ਹੈ। ਇਹ ਆਪ ਦੀ ਸਰਕਾਰ ਹੈ, ਜੋ ਸਰਕਾਰ ਬਣੀ ਉਹ ਵੱਡੀ ਠੱਗੀਆਂ ਮਾਰ ਕੇ ਸਰਕਾਰ ਬਣਾਈ।
ਕੀ ਕਹਿਣਾ ਚਾਹੋਗੇ, ਪਿੰਡਾਂ ਵਿੱਚ ਜਾਂਦੇ ਤੁਸੀਂ ਨਾ ਰੋਜ਼ ਹੀ ਜਾ ਵਿਚਰਦੇ ਹੋਵੋਗੇ, ਪਿੰਡਾਂ ਦੇ ਲੋਕਾਂ ਦਾ ਕੀ ਕਹਿਣਾ ਹੈ?
ਲੋਕਾਂ ਦਾ ਮਨ ਬਣ ਚੁੱਕਿਆ ਬਾਈ ਜੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਮਨ ਦੇ ਵਿੱਚ ਬਣ ਚੁੱਕਿਆ ਹੈ, ਕਿਉਂਕਿ ਵੱਡੀ ਪੱਧਰ ਤੇ ਨਾਅਰੇ ਲੱਗਦੇ ਦੇਖੇ ਨੇ, ਵੱਡੀ ਪੱਧਰ ਤੇ ਇਕੱਠ ਹੁੰਦੇ ਦੇਖੇ ਨੇ, ਵੱਡੀ ਪੱਧਰ ਤੇ ਲੋਕਾਂ ਦੇ ਮਨਾਂ ਦੇ ਵਿੱਚੋਂ ਇਹ ਆਵਾਜ਼ ਆਉਂਦੀ ਦੇਖੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਇੱਥੋਂ ਵੱਡੀ ਪੱਧਰ ਤੇ ਜਿਤਾਵਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ, ਪਿੰਡਾਂ ਦੇ ਵਿੱਚ ਕੀ ਮਾਹੌਲ ਹੈ ਤੁਹਾਡੇ ਜਿਹੜੀਆਂ ਔਰਤਾਂ?
ਪਿੰਡ ਦੇ ਵਿੱਚ ਵੀਰ ਜੀ ਦੇਖੋ ਬੀਬਾ ਜੀ ਆ ਰਹੇ ਨੇ, ਬਹੁਤ ਵਧੀਆ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਬੀਬਾ ਜੀ ਦੇ ਹੱਕ ਦੇ ਵਿੱਚ। ਜਿੱਥੇ ਵੀ ਦੇਖੋ ਜਾਂਦੇ ਹਾਂ, ਹਰ ਥਾਂ ਤੇ ਬੀਬਾ ਜੀ ਬੀਬਾ ਜੀ ਹੋ ਰਹੀ। ਵੀ ਅਸੀਂ ਬੀਬਾ ਜੀ ਨੂੰ ਚੌਥੀ ਵਾਰ ਐਮਪੀ ਬਣਾ ਕੇ ਇਸਨੇ ਵੀ ਵਿਧਾਨ ਉੱਥੇ ਭੇਜਣਾ ਹੈਗਾ। ਜਿੱਥੇ ਵੀ ਜਾਂਦੇ ਹਾਂ ਅਸੀਂ ਬਸ ਤੱਕੜੀ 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 ਹੋ ਰਹੀ ਹੈਗੀ। ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਕਰਾਏ ਨੇ ਬੀਬਾ ਜੀ ਨੇ ਕਰਾਏ ਨੇਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਵੇਲੇ ਲਾ ਲਓ ਸਾਡੇ ਅਮ, ਆਪਣਾ ਸੇਵਾ ਕੇਂਦਰ ਬਣਿਆ, R O system, water works, stadium, ਆਪਣਾ ਲੈ ਕਹਿ ਦਈਏ ਗ੍ਰਿਡ, ਜਿੰਨੀਆਂ ਵੀ ਸਹੂਲਤਾਂ ਵੀਰੇ ਆਈਆਂ ਨੇ ਸਾਡੇ ਲਾ ਲੈ ਅਕਾਲੀ ਦਲ ਦੀ ਸਰਕਾਰ ਵੱਲੋਂ ਆਈਆਂ ਨੇ।
ਪਿੰਡ ਵੱਲੋਂ ਕਿੱਦਾਂ ਦੀ ਤਿਆਰੀ ਹੈ ਭੈਣ?
ਪਿੰਡ ਵੱਲੋਂ ਵੀਰਾ ਸਾਡੀ ਫੁੱਲ ਤਿਆਰੀ ਹੈ। ਅਸੀਂ ਸਾਡੀ ਵੀ ਉਮੀਦ ਹੈ ਪੂਰੀ ਪਿੰਡ ਵੱਲੋਂ ਵੀ ਵੀ ਅਸੀਂ ਵੱਧ ਤੋਂ ਵੱਧ ਵੋਟ ਹੈ ਜਿਹੜੀ ਅਸੀਂ ਆਪਣੇ ਪਿੰਡ ਦੇ ਵਿੱਚ ਵਧਾਵਾਂਗੇ।
ਕੀ ਲੱਗਦਾ, ਪਹਿਲਾਂ ਵਾਅਦੇ ਕੀਤੇ ਗਏ ਸੀ ਆਮ ਸਰਕਾਰ ਵੱਲੋਂ ਵੀ ਹਜ਼ਾਰ ਰੁਪਏ ਦੇਵਾਂਗੇ, ਹੁਣ ਕਿਹੜੇ ਵਾਅਦੇ ਕਰਨਗੇ, ਕਿਵੇਂ ਰਹੋਗੇ ਉਹਨਾਂ ਦੇ?
ਹੁਣ ਵੀਰਾ ਦੇਖੋ ਜ- ਜਦੋਂ ਹੁਣ ਲਾਲਾ ਅਕਾਲੀ ਸਰਕਾਰ ਆ, ਉਹ ਵਾਅਦੇ ਨਹੀਂ ਕਰਦੀ। ਸੱਥਾਂ ਦੇ ਵਿੱਚ ਖੜ ਕੇ ਉਹ ਵਾਅਦੇ ਨਹੀਂ ਕਰਦੇ, ਉਹ ਕੰਮ ਹੀ ਕਰਦੇ ਨੇਗੇ। ਝਾੜੂ ਆਏ ਨੇ ਲਾ ਲਓ, ਕਿੰਨੇ ਵੱਡੀਆਂ ਵੱਡੀਆਂ ਗਰੰਟੀਆਂ ਨੇ ਦਿੱਤੀਆਂ ਨੇਗੀਆਂ। ਸਾਡੇ ਪਿੰਡ ਦੇ ਵਿੱਚ ਤਾਂ ਇੱਕ ਐਮਐਲਏ ਆ ਬੁੱਧਰਾਮ, ਸਾਡੇ ਪਿੰਡ ਦੇ ਵਿੱਚ ਤਾਂ ਉਹ ਆ ਕੇ ਵੀ ਨਹੀਂ ਖੜਿਆ। ਲਾ ਇੱਥੇ ਟੂਰਨਾਮੈਂਟ ਕਰਵਾਏ ਨੇ, ਗਿਆਰਾਂ ਸੌ ਤੋਂ ਵੱਧ ਉਹ ਦਿੰਦਾ ਨਹੀਂ। ਇੱਕ ਵੀ ਅ, ਮੌਕੇ ਦਾ ਐਮਐਲਏ ਹੋਵੇ, ਉਹਨਾਂ ਦੀ ਆਪਦੀ ਸਰਕਾਰ ਹੋਵੇ, ਗਿਆਰਾਂ ਸੌ ਤੋਂ ਵੱਧ ਉਹਨੇ ਸਾਡੇ ਲਾ ਲੈ ਟੂਰਨਾਮੈਂਟ ਵੀ ਉਹਨੇ ਦਿੱਤਾ ਨਹੀਂ ਹੈਗਾ। ਜਦੋਂ ਵੀ ਸਾਡੀ ਸਰਕਾਰ ਦੀ ਸਰਕਾਰ ਨਾ ਹੋਣ ਦੇ ਬਾਵਜੂਦ ਵੀ ਆ ਸਾਡੇ ਆਪਣਾ ਸਟੇਡੀਅਮ ਦੇ ਵਿੱਚ ਲਾਈਟਾਂ ਦਾ ਉਦਘਾਟਨ ਬੀਬਾ ਜੀ ਵੱਲੋਂ ਹੋਇਆ, ਉਹਨਾਂ ਨੇ ਆਪਦੇ ਐਮਪੀ ਕੋਟੇ ਦੇ ਵਿੱਚੋਂ ਕਰਵਾਇਆ।
ਅੱਛਾ, ਜਦੋਂ ਵੀ ਆਉਂਦੇ ਡਾਕਟਰ ਸਾਹਿਬ ਆਉਂਦੇ ਨੇ ਕਿ ਨੇ ਡਿਊਟੀਆਂ ਲੱਗਦੀਆਂ ਨੇ ਨਾ ਵੀ ਬੁਲਾਉਂਦੇ ਨੇ ਸੇ ਆਪਣਾ ਕਲੱਬਾਂ ਦੇ ਮੁੰਡੇ, ਕਦੇ ਉਹ ਗਿਆਰਾਂ ਹਜ਼ਾਰ, ਕਦੇ ਉਹ ਇਕਵੰਜਾ ਸੌ ਰੁਪਏ ਤੋਂ, ਬਲਕਿ ਸਾਡੀ ਸਰਕਾਰ ਨਹੀਂ ਹੈਗੀ ਹੁਣ, ਫਿਰ ਵੀ ਉਹ ਨਾ ਮਾਨਤਾ ਨਾਲ ਕਲੱਬਾਂ ਦੇ ਮੁੰਡਿਆਂ ਦਾ ਪੂਰਾ ਕਰਕੇ ਆਏ ਕਿ ਬੁੱਧਰਾਮ ਨੇ ਸਾਡੇ ਪਿੰਡ ਦੇ ਵਿੱਚ ਵੀਰਾ ਦੇਖੋ ਅੱਜ ਤੱਕ ਝੂਠੇ ਪਰਚਿਆਂ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ ਹੈਗਾ। ਇੰਨਾ ਬਸ ਅਸੀਂ ਕਹਿੰਦੇ ਆਂਗੇ ਹਨਾ। ਹੁਣ ਸਾਡੀ ਬੀਬਾ ਜੀ ਨੂੰ ਅਸੀਂ ਸਾਡੀ ਉਮੀਦ ਕਰਦੇ ਹਾਂ ਵੱਧ ਤੋਂ ਵੱਧ ਮੇਰੇ ਪਿੰਡ ਵਾਲੇ ਵੀ ਅਸੀਂ ਵੋਟ ਵਧਾਵਾਂਗੇ, ਵੱਡੀ ਲੀਡਰਾਂ 'ਚ ਜਾਵਾਂਗੇ।
ਢਾਈ ਸਾਲ ਹੋ ਗਏ ਆਈ ਆਮ ਸਰਕਾਰ ਨੂੰ ਬਣੇ ਨੂੰ, ਕੀ ਕਿੰਨਾ ਕੁ ਪਿੰਡ 'ਚ ਵਿਕਾਸ ਹੋਇਆ?
ਕੁਛ ਨਹੀਂ ਹੋਇਆ ਵੀਰਾ, ਕੁਛ ਨਹੀਂ ਹੋਇਆ। ਮੈਂ ਉਹ ਮੌਕੇ ਦੀ ਲਾ ਲਾ ਪੰਚਾਇਤ ਮੈਂਬਰ ਵੀ ਰਹੀ ਹੈਗੀ, ਕੱਖ ਨਹੀਂ ਆਇਆ ਵੀਰਾ, ਕੁਛ ਵੀ ਨਹੀਂ ਆਇਆ ਹੈਗਾ। ਮੈਨੂੰ ਪਤਾ ਵੀ ਕੁਛ ਆਈ ਨਹੀਂ ਹੈਗਾ ਕੱਖ।
ਜਿਹੜੇ ਵਾਅਦੇ ਕੀਤੇ ਸੀ ਕਿਵੇਂ ਰਹੇ?
ਵਾਅਦੇ ਇੱਕ ਵਾਅਦਾ ਹੀ ਕਰਨ ਵੀਰਾ, ਉਹਨੇ ਵਾਅਦਾ ਪੂਰਾ ਕੋਈ ਨਹੀਂ ਕਰਿਆ। ਸਾਡੇ ਔਰਤਾਂ ਦਾ ਹਜ਼ਾਰ ਰੁਪਈਆ ਦਾ ਵਾਅਦਾ ਕੀਤਾ ਹੈਗਾ, ਅੱਜ ਇੱਕ ਇੱਕ ਬੀਬੀ ਦਾ ਪੱਚੀ ਪੱਚੀ ਹਜ਼ਾਰ ਰੁਪਈਆ ਲਾ ਲਾ ਬਣ ਚੁੱਕਾ ਹੈਗਾ ਸਰਕਾਰ ਦੇ ਵੱਲ ਬਕਾਇਆ। ਤੇ ਅਸੀਂ ਜਿੱਥੇ ਵੀ ਜਾਂਦੇ ਹਾਂ, ਮੇਰੇ ਭੈਣ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਲਾ ਲਿਆ ਝਾੜੂ ਵਾਲੇ ਆਪਣੇ ਪਿੰਡਾਂ ਦੇ ਵਿੱਚ ਆਉਂਦੇ ਨੇ, ਪਹਿਲਾਂ ਉਹਨਾਂ ਤੋਂ ਪੱਚੀ ਪੱਚੀ ਹਜ਼ਾਰ ਰੁਪਈਆ ਪਰ ਬੀਬੀ ਦਾ ਹੁੰਦਾ। ਜੇ ਇੱਕ ਘਰ ਦੇ ਵਿੱਚ ਚਾਰ ਬੀਬੀਆਂ ਨੇ, ਲੱਖ ਰੁਪਈਆ ਸਿੱਧਾ ਹੋ ਗਿਆ ਹਨਾ। ਵੀ ਪਹਿਲਾਂ ਉਹਨਾਂ ਤੋਂ ਆਪਣਾ ਪੱਚੀ ਪੱਚੀ ਹਜ਼ਾਰ ਰੁਪਈਆ ਖਾਤੇ ਦੇ ਵਿੱਚ ਪਵਾਓ, ਉਦੋਂ ਬਾਅਦ ਉਹਨਾਂ ਨੂੰ ਝਾੜੂ ਮਾਰ ਕੇ ਦਬਲਣਾ, ਵੋਟਾਂ ਨਹੀਂ ਪਾਉਣੀਆਂ। ਇਹੀ ਬਾ ਬੀਬੀਆਂ ਸਾਡੇ ਨਾਲ ਵਾਅਦੇ ਕਰਦੇ ਆ ਵੀ ਐਤਕੀ ਅਸੀਂ ਝਾੜੂ ਨੂੰ ਖੜਿਆ ਨਹੀਂ ਦੇਣਾ, ਤੀਲਾ ਤੀਲਾ ਕਰ ਲੈਣਾ ਬਸ। ਬੀਬਾ ਜੀ ਨੂੰ ਲਾ ਲੈ ਤੱਕੜੀ ਤੱਕੜੀ ਵੀਰਾ, ਅਸੀਂ ਇੱਕ ਇੱਕ ਜੂਨ ਨੂੰ ਤੱਕੜੀ ਤੋਂ ਮੋਹਰਾਂ ਲਾ ਕੇ ਬੀਬਾ ਜੀ ਨੂੰ ਕਾਮਯਾਬ ਬਣਾਵਾਂਗੇ, ਬੜੀ ਲੀਡਰਾਂ ਇੱਥੋਂ ਜਿਤਾ ਕੇ ਅਸੀਂ ਨੇ।
ਹੁਣ ਕੋਈ ਹੋਰ ਪਾਰਟੀ ਦਾ ਉਮੀਦਵਾਰ ਕਹੂਗਾ ਅਸੀਂ ਬੀਬੇ ਨੂੰ ਆਪਾਂ ਪੰਜ ਹਜ਼ਾਰ ਰੁਪਏ ਦੇਵਾਂਗੇ, ਵੀ ਕੀ ਲੱਗੂਗੇ ਮਗਰ ਉਹਨਾਂ ਦੇ?
ਨਹੀਂ ਲੱਗਦੇ ਵੀਰੇ। ਪਹਿਲਾਂ ਕਿ ਝਾੜੂਆਂ ਤੋਂ ਅੱਕ ਚੁੱਕੇ, ਝਾੜੂਆਂ ਨੇ ਕੀ ਕੀ ਇਹਨਾਂ ਨੇ ਵਾਅਦੇ ਨਹੀਂ ਕੀਤੇ ਆ, ਦੱਸੋ ਕਿੰਨੇ।
ਪੰਜ ਹਜ਼ਾਰ ਬਹੁਤ ਹੁੰਦਾ ਜੇ ਕਹੇ ਤਾਂ ਪੰਜ ਹਜ਼ਾਰ ਵੀ ਦੇ ਦਿੰਦੇ।
ਪੰਜ ਹਜ਼ਾਰ ਨੂੰ ਵੀਰਾ ਜਿਹਨੇ ਲਾ ਲਾ, ਮੈਂ ਨਹੀਂ ਸਮਝਦੀ ਹੈਗੀ ਇਸ ਗੱਲ ਨੂੰ, ਪੰਜ ਹਜ਼ਾਰ ਦੇ ਮਗਰ ਬੀਬੀਆਂ ਲੱਗਣਗੀਆਂ, ਕਿਉਂਕਿ ਇੱਕ ਵਾਅਦਾ ਹੈਗਾ। ਪਹਿਲਾਂ ਹਜ਼ਾਰ ਰੁਪਇਆ ਤਾਂ ਦੇਖੋ ਉਹਨਾਂ ਨੇ ਵੀ ਪਾਇਆ ਨਹੀਂ ਹੈਗਾ ਖਾਤੇ 'ਚ, ਪੰਜ ਹਜ਼ਾਰ ਰੁਪਇਆ ਕਿੱਥੋਂ ਪਾ ਦੇਣਗੇ ਇਹ?
ਨਹੀਂ, ਲੋਕਾਂ ਨੂੰ ਤਾਂ ਲੱਗਦਾ ਹੀ ਹਜ਼ਾਰ ਰੁਪਏ ਬੀਬੀ ਨੂੰ ਆਊਗਾ ਨਾ।
ਨਹੀਂ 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 ਲੋਕਾਂ ਨਹੀਂ ਵੀਰੇ, ਲੋਕ ਹੁਣ ਸਮਝ ਚੁੱਕੇ ਨੇ। ਦੇਖੋ ਉਹਨਾਂ ਨੂੰ ਅਕਲ ਆ ਚੁੱਕੀ ਹੈ। ਇੱਕ ਮਤਦਾਨ ਜਿਹੜਾ ਆਪਾਂ ਕਹਿੰਦੇ ਵੀ ਮਤਦਾਨ, ਉਹ ਹੁੰਦਾ ਅਕਲਦਾਨ ਹੈ ਨਾ, ਵੀ ਮਤਦਾਨ ਲਾ ਲਿਆ ਵੀ ਇਹਨਾਂ ਨੂੰ ਅਕਲ ਆ ਚੁੱਕੀ ਹੈ ਵੀ ਨਾ ਕੋ- ਕੋਈ ਵੀ ਪਾਰਟੀ ਅਕਾਲੀ ਦਲ ਦੀ ਪਾਰਟੀ ਤੋਂ ਬਿਨਾਂ ਸਿਵਾਏ ਹੋਰ ਸਾਡਾ ਕੋਈ ਨਹੀਂ ਕੁਛ ਕਰ ਸਕਦੇ ਨਾ। ਜਿਹੜੀ ਖੇਤਰੀ ਪਾਰਟੀ ਉਹ ਸਾਡੀ ਅਕਾਲੀ ਦਲ ਹੈਗੀ। ਵੱਧ ਤੋਂ ਵੱਧ ਵੋਟ ਵੀਰਾ ਅਸੀਂ ਇਹਨੂੰ ਪਾਵਾਂਗੇ ਤੇ ਐਮਪੀ ਬਣਾਵਾਂਗੇ।